ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਵਾਚ ਦੀ ਪਰਿਭਾਸ਼ਾ ਤੇ ਇਸ ਦੀਆਂ ਕਿਸਮਾਂ ਬਾਰੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਰਿਭਾਸ਼ਾ: ਕਿਰਿਆ ਦੇ ਜਿਹੜੇ ਰੂਪ ਤੋਂ ਇਹ ਜਾਣਕਾਰੀ ਪ੍ਰਾਪਤ ਹੋਵੇ ਕਿ ਕੀਤੇ ਜਾ ਰਹੇ ਕੰਮ ਦਾ ਵਿਸ਼ਾ ਕਰਤਾ ਹੈ ਜਾਂ ਕਰਮ ਹੈ, ਉਸ ਨੂੰ ਵਾਚ ਕਿਹਾ ਜਾਂਦਾ ਹੈ। ਸਧਾਰਨ ਸ਼ਬਦਾਂ ਵਿੱਚ ਇਹ ਵੀ ਕਹਿ ਸਕਦੇ ਹਾਂ ਕਿ ਜੇਕਰ ਆਪਾਂ ਦੇਖਣਾ ਹੋਵੇ ਕਿ ਵਾਕ ਦੇ ਵਿੱਚ ਕਰਤਾ ਪ੍ਰਧਾਨ ਹੈ ਜਾਂ ਕਰਮ, ਉਸ ਨੂੰ ਹੀ ਵਾਚ ਕਿਹਾ ਜਾਂਦਾ ਹੈ। ਵਾਚ ਦੀਆਂ ਕਿਸਮਾਂ। ਵਾਚ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਕਰਤਰੀ ਵਾਚ ਤੇ ਕਰਮਨੀ ਵਾਚ। ਪਹਿਲੀ ਹੈ ਕਰਤਰੀ ਵਾਚ। ਜਿਸ ਵਾਕ ਵਿੱਚ ਕਰਤਾ ਪ੍ਰਧਾਨ ਹੋਵੇ, ਉਸ ਨੂੰ ਕਰਤਰੀ ਵਾਚ ਕਿਹਾ ਜਾਂਦਾ ਹੈ। ਜਿਵੇਂ ਸੁਮਨ ਕੱਪੜੇ ਧੋ ਰਹੀ ਹੈ, ਕਮਲ ਰੋਟੀ ਬਣਾਉਂਦੀ ਹੈ। ਇਹਨਾਂ ਵਾਕਾਂ ਵਿੱਚ ਕਮਲ ਤੇ ਸੁਮਨ ਕਰਤਾ ਹਨ, ਇਸੇ ਲਈ ਇਹਨਾਂ ਨੂੰ ਕਰਤਰੀ ਵਾਚ ਕਿਹਾ ਜਾਂਦਾ ਹੈ। ਦੂਸਰੀ ਹੈ ਕਰਮਨੀ ਵਾਚ। ਜਿਸ ਵਾਕ ਵਿੱਚ ਕਰਮ ਪ੍ਰਧਾਨ ਹੋਵੇ, ਉਸ ਨੂੰ ਕਰਮਨੀ ਵਾਚ ਕਿਹਾ ਜਾਂਦਾ ਹੈ। ਜਿਵੇਂ ਕੱਪੜੇ ਸੁਮਨ ਦੁਆਰਾ ਧੋਏ ਜਾ ਰਹੇ ਹਨ, ਰੋਟੀ ਕਮਲ ਦੁਆਰਾ ਬਣਾਈ ਜਾ ਰਹੀ ਹੈ। ਇਹਨਾਂ ਵਾਕਾਂ ਵਿੱਚ ਕੱਪੜੇ ਤੇ ਰੋਟੀ ਕਰਮ ਹਨ, ਇਸੇ ਲਈ ਇਹਨਾਂ ਨੂੰ ਕਰਮਨੀ ਵਾਚ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਆਪਾਂ ਕੁਝ ਵਾਕ ਦੇਖ ਲੈਂਦੇ ਹਾਂ। ਕਰਤਰੀ ਵਾਚ: ਸਿਮਰਨ ਕਾਰ ਚਲਾ ਰਹੀ ਹੈ। ਕਰਮਨੀ ਵਾਚ: ਕਾਰ ਸਿਮਰਨ ਦੁਆਰਾ ਚਲਾਈ ਜਾ ਰਹੀ ਹੈ। ਕਰਤਰੀ ਵਾਚ: ਜੋਤੀ ਨੇ ਬੂਟਿਆਂ ਨੂੰ ਪਾਣੀ ਦਿੱਤਾ। ਕਰਮਨੀ ਵਾਚ: ਬੂਟਿਆਂ ਨੂੰ ਜੋਤੀ ਦੁਆਰਾ ਪਾਣੀ ਦਿੱਤਾ ਗਿਆ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।